ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਟੀਮ ਜਿਹੜੀ ਆ ਸਕੂਲਾਂ ਵਿੱਚ ਆ ਰਹੀ ਆ। ਅੱਜ ਅਸੀਂ ਪਹੁੰਚੇ ਆ KALANAUR ਪੀਏਪੀ ਸਕੂਲ। ਉੱਥੇ ਪਹੁੰਚ ਕੇ ਸਾਰੇ ਫੌਗਿੰਗ ਕੀਤੀ ਆ। ਪਿੱਛੇ ਅਸੀਂ ਕਰਕੇ ਆਏ ਆ ਭਗਠਾਣਾ ਬੋਰਾਂ ਵਾਲੇ ਵੀ। ਹੁਣ ਅਸੀਂ ਅੱਗੇ ਜਿੰਨੇ ਵੀ ਕਲਾਨੌਰ ਦੇ ਸਕੂਲ ਆ, ਕੇਰਲਾ ਇੰਟਰਨੈਸ਼ਨਲ ਸਕੂਲ, ਜਿੱਥੇ ਵੀ ਜਾਵਾਂਗੇ ਤੁਹਾਨੂੰ ਦੱਸਦੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਸਾਰੀ ਟੀਮ ਪਹੁੰਚੀ ਆ ਜੀ ਸਰਕਾਰੀ ਗਊਸ਼ਾਲੇ, ਜੋ ਸਥਿਤ ਆ ਸ਼ਾਲੇ ਚੱਕ ਰੋਡ ਤੇ ਆ ਨਾ। ਕਾਫੀ ਦਿਨਾਂ ਤੋਂ ਬਾਰਿਸ਼ ਹੋ ਰਹੀ ਸੀ। ਅਸੀਂ ਸੋਚਿਆ ਵੀ ਚਲੋ ਉੱਥੇ ਵੀ ਪਾਣੀ ਜ਼ਿਆਦਾ, ਗੰਦਾ ਪਾਣੀ ਇਕੱਠਾ ਹੋਇਆ ਹੋਣਾ, ਉਹਦੇ ਕਰਕੇ ਮੱਛਰ ਬਹੁਤ ਸੀ, ਤੇ ਅਸੀਂ ਕਿਹਾ ਵੀ ਗਾਈਆਂ ਦੇ ਸ਼ੈੱਡ ਦੇ ਵਿੱਚ ਵੀ ਜਾ ਕੇ ਫੌਗਿੰਗ ਕੀਤੀ ਜਾਏ। ਨਾਲ ਅਸੀਂ ਲੈ ਕੇ ਆਏ ਆ ਮੈਡੀਸਨ ਵੀ। ਜ਼ਿਆਦਾ ਪਾਣੀ ਕਾਰਨ ਜੋ ਗਾਈਆਂ ਦੇ ਖੁਰ ਜਾਂ ਜੋ ਵੀ ਹੋਰ ਉਹਨਾਂ ਨੂੰ ਕੋਈ ਬਿਮਾਰੀਆਂ ਲੱਗੀਆਂ, ਉਹਦੇ ਵਾਸਤੇ ਬੇਸਿਕ ਮੈਡੀਸਨ ਲੈ ਕੇ ਆਪਾਂ ਪਹੁੰਚੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਮੈਂ ਮਹਿਕਪ੍ਰੀਤ ਸਿੰਘ ਬਾਜਵਾ ਅਤੇ ਉਹਨਾਂ ਦੀ ਸਾਰੀ ਟੀਮ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਕਿ ਸਵੇਰੇ ਐਲੀਮੈਂਟਰੀ ਸਕੂਲ KALANAUR, primary school KALANAUR ਅਤੇ ਵੱਖ-ਵੱਖ ਪਿੰਡਾਂ ਦੇ ਵਿੱਚ ਜੋ ਉਪਰਾਲਾ ਕਰ ਰਹੇ ਨੇ ਫੋਗਿੰਗ ਦਾ, ਉਹ ਬਹੁਤ ਹੀ ਵਧੀਆ ਵਾ, ਸ਼ਲਾਘਾਯੋਗ ਹੈ। ਅੱਜ ਉਹਨਾਂ ਨੇ ਟਾਈਮ ਕੱਢ ਕੇ ਕਲਾਨੌਰ ਗਊਸ਼ਾਲਾ ਦੇ ਵਿੱਚ ਆ ਕੇ ਵੀ ਜਿਹੜੀ ਆ ਫੋਗਿੰਗ ਕੀਤੀ ਆ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।